ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੱਕ ਦਿਨ ਕੁਝ ਜੋਗੀ ਗੁਰੂ ਅੰਗਦ ਦੇਵ ਜੀ ਪਾਸ ਆਏ ਤੇ ਗੁਰੂ ਜੀ ਨੂੰ ਆਪਣੇ ਧਰਮ ਵਿੱਚ ਲਿਆਉਣ ਲਈ ਪ੍ਰੇਰਨ ਲੱਗੇ। ਉਹਨਾਂ ਨੇ ਦੱਸਿਆ ਕਿ ਪਿਛਲੇ ਸਮੇਂ ਦੇ ਵੱਡੇ ਵੱਡੇ ਰਿਸ਼ੀਆਂ ਮੁਨੀਆਂ ਤੇ ਜਪੀਆਂ ਤਪੀਆਂ ਨੇ ਵੀ ਯੋਗ ਤੇ ਉਸ ਦੇ ਅਸ਼ਟਾਂਗ, ਯਮ, ਨਿਯਮ, ਆਸਨ, ਪ੍ਰਤਿਹਾਰ, ਪ੍ਰਾਣਾਯਾਮ, ਧਿਆਨ, ਧਾਰਨਾ, ਸਮਾਧੀ ਤੋਂ ਬਿਨਾਂ ਸੁੱਖ ਜਾਂ ਮਨ ਦੀ ਪਵਿੱਤਰਤਾ ਪ੍ਰਾਪਤ ਨਹੀਂ ਕੀਤੀ। ਜੋਗੀ ਕਹਿਣ ਲੱਗੇ, ਯੋਗ ਕਰਨ ਨਾਲ ਉਮਰ ਵੱਡੀ ਹੋ ਜਾਂਦੀ ਹੈ, ਲਕਸ਼ਮੀ ਮਿਲਦੀ ਹੈ ਤੇ ਅਦਭੁਤ ਸ਼ਕਤੀ ਪ੍ਰਾਪਤ ਹੁੰਦੀ ਹੈ। ਗੁਰੂ ਨਾਨਕ ਦੇਵ ਜੀ ਨੇ ਯੋਗ ਕਮਾਇਆ ਸੀ ਤੇ ਇਸ ਕਰਕੇ ਉਹਨਾਂ ਨੇ ਚਾਰੇ ਵਰਨਾਂ ਵਿੱਚੋਂ ਸਿੱਖ ਬਣਾ ਲਏ ਸੀ ਤੇ ਇਸ ਲਈ ਤੁਸੀਂ ਵੀ ਯੋਗ ਕਰੋ। ਜੇਕਰ ਹੁਣ ਤੁਸੀਂ ਸਾਡੇ ਤੋਂ ਸਿੱਖਿਆ ਲਵੋ ਤਾਂ ਗੁਰੂ ਗੋਰਖਨਾਥ ਦੀ ਕਿਰਪਾ ਨਾਲ ਤੁਹਾਨੂੰ ਦੂਣੀ ਸ਼ਕਤੀ ਪ੍ਰਾਪਤ ਹੋ ਜਾਵੇਗੀ। ਗੁਰੂ ਅੰਗਦ ਦੇਵ ਜੀ ਜਾਣੀ ਜਾਣ ਸੀ। ਉਹਨਾਂ ਦਾ ਮੰਤਵ ਸਮਝ ਕੇ ਉਹ ਕਹਿਣ ਲੱਗੇ ਕਿ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਸਾਨੂੰ ਆਪਣੇ ਆਪ ਵਿੱਚ ਉਸ ਕੰਮ ਦੇ ਕਰਨ ਲਈ ਕੋਈ ਘਾਟਾ ਨਹੀਂ ਜਾਪਦਾ, ਜਿਹੜਾ ਕੰਮ ਮੈਂ ਕਰਨ ਲਈ ਲੱਗਾ ਹੋਇਆ। ਇਸ ਕਲਯੁੱਗ ਵਿੱਚ ਜਿਹੜਾ ਯੋਗ ਤੁਸੀਂ ਦੱਸਦੇ ਹੋ, ਉਹ ਕਰਨਾ ਕਠਿਨ ਹੈ, ਪਰ ਭਗਤੀ ਯੋਗ ਦੇ ਤਰੀਕੇ ਨਾਲ ਮਨ ਨੂੰ ਪਵਿੱਤਰ ਕਰ ਲੈਣਾ ਆਸਾਨ ਹੈ। ਮਹਾਤਮਾ ਲੋਕ ਕਹਿੰਦੇ ਨੇ ਕਿ ਬਿਰਤੀ ਨੂੰ ਇਕਾਗਰ ਕਰਕੇ ਨਾਮ ਜਪਣਾ ਔਰ ਸੰਤਾਂ ਦੀ ਸੰਗਤ ਕਰਨੀ ਸਹਿਜ ਯੋਗ ਹੈ। ਤੁਹਾਡੇ ਯੋਗ ਨਾਲ ਦੌਲਤ ਤੇ ਅਲੌਕਿਕ ਸ਼ਕਤੀਆਂ ਭਾਵੇਂ ਮਿਲ ਜਾਣ, ਪਰ ਜਦੋਂ ਆਦਮੀ ਇਹਨਾਂ ਚੀਜ਼ਾਂ ਵਿੱਚ ਫਸ ਜਾਂਦਾ ਹੈ ਤਾਂ ਉਹ ਮੁਕਤੀ ਪ੍ਰਾਪਤ ਨਹੀਂ ਕਰ ਸਕਦਾ। ਜੇਕਰ ਆਦਮੀ ਦੀ ਆਯੂ ਲੰਮੀ ਹੋ ਜਾਵੇ ਤਾਂ ਉਹ ਲੋਭ ਔਰ ਹੰਕਾਰ ਨਾਲ ਨਸ਼ਟ ਹੋ ਜਾਂਦਾ ਹੈ। ਤੁਸੀਂ ਆਪਣੀ ਸਰੀਰਕ ਤਪੱਸਿਆ ਦੇ ਅਭਿਮਾਨ ਵਿੱਚ ਰਹਿ ਕੇ ਵਾਹਿਗੁਰੂ ਨੂੰ ਨਹੀਂ ਵੇਖਿਆ, ਜਿਹੜਾ ਹਰ ਇੱਕ ਦੇ ਹਿਰਦੇ ਵਿੱਚ ਨਿਵਾਸ ਕਰਦਾ ਹੈ। ਗੁਰੂ ਨਾਨਕ ਦੇਵ ਜੀ ਨੇ ਦੱਸਿਆ ਕਿ ਮਲੀਨਤਾ ਵਿੱਚ ਪਵਿੱਤਰ ਕਿਵੇਂ ਰਹੀਦਾ ਹੈ, ਭਾਵ ਕਿ ਗ੍ਰਹਿਸਤੀ ਜੀਵਨ ਬਤੀਤ ਕਰਕੇ ਵਾਹਿਗੁਰੂ ਨੂੰ ਕਿਵੇਂ ਪਾਈਦਾ ਹੈ। ਗੁਰੂ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਦੁਆਰਾ ਪ੍ਰਮਾਣ ਦੇ ਕੇ ਜੋਗੀਆਂ ਨੂੰ ਦੱਸਿਆ ਕਿ ਧਰਮ ਕਿਸ ਵਿੱਚ ਹੈ। ਜੋਗ ਨਾ ਥਿੰਤਾ ਜੋਗ ਨਾ ਡੰਡੇ, ਜੋਗ ਨਾ ਭਸਮ ਚੜ੍ਹਾਈਏ। ਜੋਗ ਨਾ ਮੁੰਦੀ ਮੁੰਡ ਮੁੰਡਾਈਏ, ਜੋਗ ਨਾ ਸਿੰਜੀ ਵਾਹੀਏ। ਅੰਜਨ ਮਾਹੇ ਨਿਰੰਜਨ ਰਹੀਏ, ਜੋਗ ਜਗਤ ਇਵ ਪਾਈਏ। ਗਲੀ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰੇ ਸਮਸਰ, ਜਾਣੇ ਜੋਗੀ ਕਹੀਏ ਸੋਈ।
ਜੋਗੀਆਂ ਦਾ ਵੱਡਾ ਨਾਥ ਇਹ ਸੁਣ ਕੇ ਖੁਸ਼ ਹੋ ਗਿਆ ਤੇ ਉਹ ਗੁਰੂ ਜੀ ਨੂੰ ਕਹਿਣ ਲੱਗਾ ਕਿ ਕੁਝ ਮੰਗੋ। ਗੁਰੂ ਜੀ ਨੇ ਉੱਤਰ ਦਿੱਤਾ ਕਿ ਬਾਬਾ ਨਾਨਕ ਨੇ ਸਾਨੂੰ ਸਭ ਕੁਝ ਬਖਸ਼ਿਆ ਹੋਇਆ ਹੈ ਤੇ ਸਾਨੂੰ ਕਿਸੇ ਹੋਰ ਚੀਜ਼ ਦੀ ਇੱਛਾ ਨਹੀਂ। ਨਾਥ ਫਿਰ ਕਹਿਣ ਲੱਗਾ ਕਿ ਕੁਝ ਮੰਗੋ, ਮੇਰਾ ਕਿਹਾ ਵਿਅਰਥ ਨਾ ਜਾਏ। ਤਾਂ ਗੁਰੂ ਜੀ ਨੇ ਮਨ ਦੀ ਗਰੀਬੀ ਮੰਗੀ। ਨਾਥ ਕਹਿਣ ਲੱਗਾ, ਨਾ ਤੇ ਇਹ ਮੇਰੇ ਪਾਸ ਹੈ, ਨਾ ਹੀ ਸਵਰਗ ਦੇ ਦੇਵਤਿਆਂ ਪਾਸ ਹੈ। ਤਾਂ ਨਾਥ ਨੇ ਵਾਹਿਗੁਰੂ ਵੱਲ ਧਿਆਨ ਲਗਾਇਆ ਤੇ ਆਪਣੇ ਲਈ ਮਨ ਦੀ ਗਰੀਬੀ ਮੰਗੀ। ਤਾਂ ਆਕਾਸ਼ ਵਿੱਚੋਂ ਇੱਕ ਆਵਾਜ਼ ਆਈ ਕਿ ਮਨ ਦੀ ਗਰੀਬੀ ਖੁੱਲ੍ਹੇ ਦਿਲ ਨਾਲ ਗੁਰੂ ਨਾਨਕ ਦੇਵ ਜੀ ਤੇ ਉਹਨਾਂ ਦੀ ਗੱਦੀ ਉੱਤੇ ਗੁਰੂ ਅੰਗਦ ਦੇਵ ਜੀ ਨੂੰ ਬਖਸ਼ ਦਿੱਤੀ ਗਈ ਹੈ। ਇਹ ਸੁਣ ਕੇ ਸਿੱਧ ਵਿਦਾ ਹੋ ਗਏ। ਉਹਨਾਂ ਦੇ ਪਿੱਛੋਂ ਇੱਕ ਉੱਚੀ ਆਤਮਿਕ ਪਦਵੀ ਦਾ ਜੋਗੀ ਹਰੀਨਾਥ ਆਇਆ। ਉਹ ਗੁਰੂ ਜੀ ਨੂੰ ਵੇਖ ਕੇ ਪ੍ਰਸੰਨ ਹੋਇਆ ਤੇ ਉਹਨਾਂ ਅੱਗੇ ਬੇਨਤੀ ਕਰਨ ਲੱਗਾ ਕਿ ਕਿਰਪਾ ਕਰਕੇ ਦੱਸੋ ਕਿ ਮਨੁੱਖ ਦਾ ਸਭ ਤੋਂ ਉੱਚ ਧਰਮ ਕੀ ਹੈ? ਗੁਰੂ ਜੀ ਨੇ ਉੱਤਰ ਵਿੱਚ ਆਸਾ ਦੀ ਵਾਰ ਦਾ 12ਵਾਂ ਸ਼ਲੋਕ ਉਚਾਰਿਆ। ਜੋਗ ਸੰਵਦ ਇਨ ਸੰਵਦ ਵੇਦ ਸੰਵਦ ਬ੍ਰਾਹਮਣੈ, ਖੱਤਰੀ ਸੰਵਦ ਸੂਰ ਸੰਵਦ ਸ਼ੂਦਰ ਸੰਵਦ ਪ੍ਰਾਕ੍ਰਿਤੇ, ਸਰਬ ਸੰਵਦ ਏਕ ਸੰਵਦ ਜੇ ਕੋ ਜਾਣੇ ਭੇਉ, ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਉ। ਇਹ ਸੁਣ ਕੇ ਹਰੀਨਾਥ ਦੇ ਭਰਮ ਦੂਰ ਹੋ ਗਏ। ਗੁਰੂ ਜੀ ਦਾ ਜਸ ਵਧ ਗਿਆ। ਸਦਾ ਹੀ ਬੇਅੰਤ ਸੰਗਤਾਂ ਗੁਰੂ ਜੀ ਦੇ ਆਲੇ ਦੁਆਲੇ ਰਹਿੰਦੀਆਂ ਤੇ ਜਿਨ੍ਹਾਂ ਲਈ ਗੁਰੂ ਜੀ ਹਾਮੀ ਭਰਦੇ, ਉਹਨਾਂ ਦੀਆਂ ਇੱਛਾਵਾਂ ਤੇ ਮਨੋਰਥ ਪੂਰੇ ਹੁੰਦੇ। ਭਾਈ ਜੀਵਾ ਜੀ ਦਾ ਗੁਰੂ ਜੀ ਕੋਲ ਆਉਣਾ। ਇੱਕ ਦਿਨ ਗਰਮੀ ਦੀ ਰੁੱਤ ਵਿੱਚ ਸ਼ਾਮ ਵੇਲੇ ਬੜਾ ਝੱਖੜ ਝੜਿਆ, ਜਿਸ ਵਿੱਚ ਮਿੱਟੀ ਘੱਟੇ ਦੇ ਬੱਦਲ ਆਏ ਤੇ ਲੰਗਰ ਤਿਆਰ ਨਾ ਹੋ ਸਕਿਆ। ਗੁਰੂ ਜੀ ਦਾ ਲਾਂਗਰੀ ਭਾਈ ਜੀਵਾ ਕਹਿਣ ਲੱਗਾ ਕਿ ਮੈਂ ਤਾਂ ਹੀ ਪ੍ਰਸ਼ਾਦ ਵਰਤਾ ਸਕਦਾ ਹਾਂ ਜੇਕਰ ਗੁਰੂ ਜੀ ਹਨੇਰੀ ਝੱਖੜ ਨੂੰ ਬੰਦ ਕਰ ਦੇਣ। ਗੁਰੂ ਜੀ ਨੇ ਉਸ ਨੂੰ ਇਸ ਤਰ੍ਹਾਂ ਝਾੜ ਪਾਈ ਕਿ ਜੀਵਿਆ, ਤੂੰ ਸਦਾ ਹੀ ਵਾਹਿਗੁਰੂ ਤੇ ਸੱਚੇ ਗੁਰੂ ਦੀ ਰਜ਼ਾ ਵਿੱਚ ਪ੍ਰਸੰਨ ਰਹਿ। ਇਹੀ ਸਾਡੇ ਮਨ ਦੀ ਵਡਿਆਈ ਹੈ ਤੇ ਜਿਹੜਾ ਸਿੱਖ ਇਸ 'ਤੇ ਚੱਲੇਗਾ, ਉਹ ਗੁਰੂ ਦਾ ਪਿਆਰਾ ਹੋਵੇਗਾ।
ਜਿਸ ਤਰ੍ਹਾਂ ਇੱਕ ਨੇਕ, ਚੰਗੇ ਵਰਤਾਓ ਵਾਲੀ ਤੇ ਚਤੁਰ ਇਸਤਰੀ ਆਪਣੇ ਪਤੀ ਦੀ ਰਜ਼ਾ ਵਿੱਚ ਸਦਾ ਖੁਸ਼ ਰਹਿੰਦੀ ਹੈ, ਇਸੇ ਤਰ੍ਹਾਂ ਜੀਵਿਆ ਤੂੰ ਗੁਰੂ ਉਪਦੇਸ਼ ਮੰਨ ਤੇ ਵਾਹਿਗੁਰੂ ਦੀ ਰਜ਼ਾ ਵਿੱਚ ਸਦਾ ਖੁਸ਼ ਰਹਿ। ਇਸ ਤਰ੍ਹਾਂ ਕਰਨ ਨਾਲ ਤੈਨੂੰ ਭਗਤੀ, ਤਪ, ਵਰਤ ਰੱਖਣ, ਪੁੰਨ ਦਾਨ ਕਰਨ ਦੇ ਫਲ ਪ੍ਰਾਪਤ ਹੋਣਗੇ ਤੇ ਤੂੰ ਆਨੰਦ ਵਿੱਚ ਰਵੇਂਗਾ। ਗੁੱਜਰ ਲੁਹਾਰ। ਗੁੱਜਰ ਲੁਹਾਰ ਗੁਰੂ ਜੀ ਪਾਸ ਆਇਆ ਤੇ ਬੇਨਤੀ ਕੀਤੀ ਕਿ ਮੈਨੂੰ ਬ੍ਰਹਮ ਗਿਆਨ ਦਾ ਉਪਦੇਸ਼ ਕਰੋ ਤਾਂ ਜੋ ਮੈਂ ਮੁਕਤੀ ਪ੍ਰਾਪਤ ਕਰ ਸਕਾਂ। ਗੁਰੂ ਜੀ ਨੇ ਬਚਨ ਕੀਤਾ, ਹਰ ਰੋਜ਼ ਅੰਮ੍ਰਿਤ ਵੇਲੇ ਜਪੁਜੀ ਸਾਹਿਬ ਦਾ ਧਿਆਨ ਕਰ ਤੇ ਗਰੀਬਾਂ ਦਾ ਮੁਫਤ ਕੰਮ ਕਰਿਆ ਕਰ। ਭਾਈ ਧੀਂਗਾ ਜੀ। ਧੀਂਗਾ ਨਾਈ ਗੁਰੂ ਜੀ ਪਾਸ ਰਹਿੰਦਾ ਸੀ ਤੇ ਗੁਰੂ ਜੀ ਦੇ ਸਿੱਖਾਂ ਦੀ ਨਿੱਕੀ ਤੋਂ ਨਿੱਕੀ ਟਹਿਲ ਸੇਵਾ ਕਰਦਾ ਸੀ। ਇੱਕ ਦਿਨ ਉਹ ਗੁਰੂ ਜੀ ਪਾਸ ਬੇਨਤੀ ਕਰਨ ਲੱਗਾ ਕਿ ਮੈਨੂੰ ਆਤਮਿਕ ਸ਼ਾਂਤੀ ਬਖਸ਼ੋ। ਗੁਰੂ ਜੀ ਨੇ ਫਰਮਾਇਆ, ਗੁਰੂ ਕਬਰ ਸਮਾਨ ਹੈ ਤੇ ਸਿੱਖ ਮੁਰਦੇ ਵਾਂਗ ਨੇ। ਜਦ ਜਾਨ ਨਿਕਲ ਜਾਂਦੀ ਹੈ ਤਾਂ ਮੁਰਦੇ ਕਬਰ ਵਿੱਚ ਪਾਏ ਜਾਂਦੇ ਨੇ ਤੇ ਉਹ ਹਿਲਦੇ-ਜੁਲਦੇ ਨਹੀਂ। ਇਸੇ ਤਰ੍ਹਾਂ ਜਦ ਸਿੱਖ ਹੰਕਾਰ ਨੂੰ ਆਪਣੇ ਆਪ ਵਿੱਚੋਂ ਕੱਢ ਦਿੰਦੇ ਨੇ, ਉਹ ਗੁਰੂ ਦੀ ਗੋਦ ਵਿੱਚ ਬਿਸਰਾਮ ਕਰਨ ਦੇ ਯੋਗ ਹੁੰਦੇ ਨੇ। ਗੁਰੂ ਦੇ ਸਿੱਖਾਂ ਨੂੰ ਇਸ ਲਈ ਨਿਮਰਤਾ ਵਾਲਾ ਹੋਣਾ ਚਾਹੀਦਾ ਹੈ ਤੇ ਉਹਨਾਂ ਨੂੰ ਦੂਜਿਆਂ ਦੀ ਸੇਵਾ ਕਰਨੀ ਯੋਗ ਹੈ। ਸੈਨ ਭਗਤ ਦਾ ਕਰਮ ਤੇ ਜਾਤ ਉਹੀ ਸੀ ਜੋ ਤੇਰੀ ਹੈ, ਪਰ ਉਸਨੇ ਪ੍ਰਾਣੀ ਮਾਤਰ ਦੀ ਸੇਵਾ ਕਰਕੇ ਮੁਕਤੀ ਪ੍ਰਾਪਤ ਕਰ ਲਈ। ਇਸ ਲਈ ਤੈਨੂੰ ਵੀ ਇਸ ਜਨਮ ਵਿੱਚ 84 ਤੋਂ ਛੁਟਕਾਰਾ ਪਾਉਣ ਵਾਸਤੇ ਨਿਰਾਸ਼ ਨਹੀਂ ਹੋ ਜਾਣਾ ਚਾਹੀਦਾ। ਭਾਈ ਪਾਰੋ ਜੁਲਕਾ। ਜੁਲਕਾ ਕੌਮ ਦਾ ਪਾਰੋ ਨਾਮੀ ਇੱਕ ਆਦਮੀ ਗੁਰੂ ਜੀ ਪਾਸ ਆ ਕੇ ਬੇਨਤੀ ਕਰਨ ਲੱਗਾ ਕਿ ਪਵਿੱਤਰ ਪੁਰਸ਼ਾਂ ਨੂੰ ਜੋ ਪਰਮਹੰਸ ਆਖਦੇ ਨੇ, ਉਸ ਦਾ ਕੀ ਮਤਲਬ ਹੈ? ਗੁਰੂ ਜੀ ਨੇ ਕਿਹਾ, ਪਹਿਲਾਂ ਤਾਂ ਪਵਿੱਤਰ ਪੁਰਸ਼ ਚੰਗੇ ਅਸੂਲ ਗੁਰੂ ਪਾਸੋਂ ਲੈਂਦੇ ਨੇ, ਜਿਵੇਂ ਕਿ ਆਮ ਖਿਆਲ ਅਨੁਸਾਰ ਹੰਸ ਮਾਨ ਸਰੋਵਰ ਵਿੱਚੋਂ ਮੋਤੀ ਚੁਗਦੇ ਨੇ। ਦੂਜੇ ਪਵਿੱਤਰ ਪੁਰਸ਼ ਬਦੀ ਦਾ ਤਿਆਗ ਕਰਦੇ ਨੇ ਤੇ ਨੇਕੀ ਨੂੰ ਗ੍ਰਹਿਣ ਕਰਦੇ ਨੇ, ਜਿਸ ਤਰ੍ਹਾਂ ਹੰਸ ਆਪਣੀ ਚੁੰਝ ਦੀ ਖਾਸ ਤਰ੍ਹਾਂ ਦੀ ਬਣਾਵਟ ਹੋਣ ਕਰਕੇ ਦੁੱਧ ਵਿੱਚੋਂ ਪਾਣੀ ਨੂੰ ਵੱਖ ਕਰ ਲੈਂਦਾ ਹੈ।
ਮੂਲਾ ਸ਼ਾਹ ਸਿਪਾਹੀ। ਇੱਕ ਸਿਪਾਹੀ ਮੂਲਾ ਸ਼ਾਹ, ਜਿਹੜਾ ਕਿਸੇ ਮੁਗਲ ਹਾਕਮ ਦਾ ਅਰਦਲੀ ਸੀ, ਗੁਰੂ ਜੀ ਪਾਸ ਆ ਕੇ ਬੇਨਤੀ ਕਰਨ ਲੱਗਾ ਕਿ ਮੈਨੂੰ ਕੋਈ ਆਤਮਿਕ ਸਿੱਖਿਆ ਦੇਵੋ, ਜਿਹੜੀ ਮੈਨੂੰ ਇਸ ਸੰਸਾਰ ਵਿੱਚ ਤੇ ਪਰਲੋਕ ਵਿੱਚ ਲਾਭਦਾਇਕ ਹੋਵੇ। ਗੁਰੂ ਜੀ ਨੇ ਉਸ ਨੂੰ ਸਲਾਹ ਦਿੱਤੀ ਕਿ ਜਦ ਕਦੀ ਲੜਾਈ ਦੀ ਲੋੜ ਪਵੇ ਤਾਂ ਆਪਣੇ ਮਾਲਕ ਵਾਸਤੇ ਯੁੱਧ ਕਰ ਤੇ ਖਿਆਲ ਨਾ ਕਰ ਕਿ ਮੇਰੇ ਪਾਸੇ ਲੜਨ ਵਾਲਿਆਂ ਦੀ ਗਿਣਤੀ ਥੋੜ੍ਹੀ ਹੈ ਜਾਂ ਨਹੀਂ। ਭਾਈ ਕਿਦਾਰੂ ਜੀ। ਕਿਦਾਰੂ ਗੁਰੂ ਜੀ ਪਾਸੋਂ ਪੁੱਛਣ ਲੱਗੇ ਕਿ ਮੈਂ ਇਸ ਘੋਰ ਪਾਪਾਂ ਦੀ ਅੱਗ ਤੋਂ ਕਿਵੇਂ ਬਚਾਂ, ਜਿਹੜੀ ਸੰਸਾਰ ਨੂੰ ਸਾੜ ਰਹੀ ਹੈ। ਗੁਰੂ ਜੀ ਨੇ ਉੱਤਰ ਦਿੱਤਾ, ਜਦ ਵਣ ਸੜ ਰਿਹਾ ਹੁੰਦਾ ਤਾਂ ਮ੍ਰਿਗ ਭੱਜ ਕੇ ਆਪਣੇ ਆਪ ਨੂੰ ਨੇੜੇ ਤੋਂ ਨੇੜੇ ਵਾਲੀ ਝੀਲ 'ਤੇ ਠੰਡਾ ਕਰਦੇ ਨੇ। ਇਸੇ ਤਰ੍ਹਾਂ ਆਦਮੀ ਨੂੰ ਘੋਰ ਪਾਪਾਂ ਤੋਂ ਭੱਜ ਜਾਣਾ ਚਾਹੀਦਾ ਹੈ ਤੇ ਉਸ ਨੂੰ ਗੁਰੂ ਉਪਦੇਸ਼ ਰੂਪੀ ਠੰਡੇ ਜਲ ਵਿੱਚ ਸ਼ਰਨ ਲੈਣੀ ਚਾਹੀਦੀ ਹੈ। ਧੰਨਵਾਦ ਜੀ।